ਅੱਜ
ਬੋਲੋ ਜੀ।
ਸਰਕਾਰ ਦੀ ਕਾਰਗੁਜ਼ਾਰੀ ਹਰ ਵਾਰ, ਅੱਜ ਤਿੰਨ ਸਾਲ ਤੇ ਚਾਰ ਮਹੀਨੇ ਹੋ ਗਏ ਸਰਕਾਰ ਨੂੰ, ਪੰਜਾਬ ਦੇ ਵਿੱਚ ਰਾਜ ਸਥਾਪਿਤ ਹੋਇਆ ਆਮ ਆਦਮੀ ਪਾਰਟੀ ਦਾ।
ਥੱਪ ਤੁਹਾਡਾ ਪਿੱਛੇ ਆਈ।
ਤੇ ਦੋ ਹਜ਼ਾਰ ਬਾਈ ਦੇ ਵਿੱਚ ਮੁੱਖ ਮੰਤਰੀ ਪੰਜਾਬ ਔਰ ਕੇਜਰੀਵਾਲ ਸਾਹਿਬ ਨੇ, ਦੋਵਾਂ ਨੇ ਪੰਜਾਬ ਦੀ ਜਨਤਾ ਨੂੰ ਕਿਹਾ, ਆਸ਼ਵਾਸਨ ਦਿੱਤਾ ਕਿ ਅਸੀਂ ਆ ਗਏ ਆ ਤੇ ਨਸ਼ਾ ਮੁਕਤ ਪੰਜਾਬ ਦੇਣਾ ਤੁਹਾਨੂੰ।
ਬਾਈ ਜੀ, ਕੈਮਰੇ ਚੱਲਦੇ।
ਤੇ ਦੋ ਹਜ਼ਾਰ ਬਾਈ ਚ ਜੋ ਹੋਇਆ, ਉਹ ਚ ਆਪਾਂ ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਕਿ ਵੀ ਤੁਹਾਡੀ ਕੀ ਕਾਰਗੁਜ਼ਾਰੀ ਸੀ, ਕੀ ਰਿਜ਼ਲਟ ਸੀਗੇ। ਤੇ ਦੋ ਹਜ਼ਾਰ ਤੇਈ, ਪੰਦਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਫਿਰ ਪਟਿਆਲੇ ਤੋਂ ਕਿਹਾ ਗਿਆ ਕਿ ਅਸੀਂ ਨਸ਼ਾ ਮੁਕਤ ਪੰਜਾਬ ਇੱਕ ਸਾਲ ਚ ਕਰ ਦਿਆਂਗੇ। ਇੰਡੀਪੈਂਡੈਂਸ ਡੇ ਮੈਂ ਸਮਝਦਾ ਉਹ ਇੱਕ ਬੜਾ ਪਵਿੱਤਰ ਦਿਹਾੜਾ ਹੁੰਦਾ, ਜਿਹਨੂੰ ਸਾਡੇ ਆਜ਼ਾਦੀ ਘੁਲਾਟੀਆਂ ਨੇ ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ, ਤੇ ਉੱਥੇ ਅਸੀਂ ਜੋ ਆਸ਼ਵਾਸਨ ਦਈਏ ਉਹ ਪੱਕਾ ਔਰ ਪੁਖਤਾ ਹੋਣਾ ਚਾਹੀਦਾ। ਲੇਕਿਨ ਫਿਰ ਕੁਝ ਨਹੀਂ ਹੋਇਆ। ਫਿਰ ਅਪ੍ਰੈਲ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਕਿਹਾ ਗਿਆ ਕਿ ਵੀ ਅਸੀਂ ਇਕੱਤੀ ਦਸੰਬਰ ਤਾਈਂ ਨਸ਼ਾ ਖਤਮ ਕਰ ਦਿਆਂਗੇ ਪੰਜਾਬ ਚੋਂ। ਬਾਰ-ਬਾਰ ਜਨਤਾ ਨੂੰ ਨਸ਼ੇ ਦੇ ਉੱਤੇ ਕੋਈ ਕੰਮ ਨਹੀਂ ਕੀਤਾ, ਲੇਕਿਨ ਗੁੰਮਰਾਹ ਕੀਤਾ ਗਿਆ। ਔਰ ਯੁੱਧ ਨਸ਼ਿਆਂ ਵਿਰੁੱਧ ਚਾਰ ਅਕਤੂਬਰ ਦੋ ਹਜ਼ਾਰ ਤੇਈ ਦੋ ਹਜ਼ਾਰ ਤੇਈ ਨੂੰ ਇੱਕ ਵਾਰ ਪਹਿਲਾਂ ਵੀ ਉਹਨਾਂ ਨੇ ਹੋਪ ਇਨੀਸ਼ੀਏਟਿਵ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ ਸੀ। ਹੋਪ ਕਹਿੰਦੇ ਆਸ ਰੱਖੋ, ਔਰ ਲੋਕ ਅੱਜ ਤਾਈਂ ਉਸ ਆਸ 'ਚ ਬੈਠੇ ਆ, ਹੋਇਆ ਕੁਝ ਨਹੀਂ। ਤੇ ਦਰਬਾਰ ਸਾਹਿਬ ਬੱਚਿਆਂ ਨੂੰ ਲੈ ਕੇ ਗਏ, ਪੁਲਿਸ ਦਾ ਇਨੀਸ਼ੀਏਟਿਵ ਸੀ ਤੇ ਧਰਮ ਨੂੰ ਵੀ ਇਨਵੋਲਵ ਕਰਕੇ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਆਸ਼ਵਾਸਨ ਦਿੱਤਾ ਕਿ ਵੀ ਤੁਸੀਂ ਸਾਡੇ ਨਾਲ ਚੱਲੋਗੇ, ਅਸੀਂ ਰ- ਨਸ਼ੇ ਦੀ ਰੋਕਥਾਮ ਕਰਾਂਗੇ। ਉਹਨਾਂ ਬੱਚਿਆਂ ਨੇ ਜਿਹੜਾ ਸਾਡਾ ਫਿਊਚਰ ਹੈ ਔਰ ਸਾਡੀ ਆਸਥਾ ਹਰਮੰਦਰ ਸਾਹਿਬ 'ਚ ਕਿੰਨੀ, ਆਪਾਂ ਸਾਰੇ ਜਾਣਦੇ ਹਾਂ। ਤੇ ਹਰਮੰਦਰ ਸਾਹਿਬ 'ਚ ਵੀ ਝੂਠ ਤੇ ਜੇ ਜਿਹੜੀ ਗੱਲ ਉਹ ਸਕੂਲ 'ਚ ਪੜ੍ਹਦੇ ਬੱਚਿਆਂ ਦੇ ਮਨ 'ਚ ਆਈ, ਉਹ ਸਾਰੀ ਉਮਰ ਉਹਨਾਂ ਦੇ ਯਾਦ ਰਹੇਗੀ ਕਿ ਵੀ ਇਹ ਲੀਡਰ ਝੂਠੇ ਹੁੰਦੇ ਆ। ਲੇਕਿਨ ਗੱਲ ਲੀਡਰਾਂ ਦੀ ਨਹੀਂ ਹੈ, ਗੱਲ ਆਮ ਆਦਮੀ ਪਾਰਟੀ ਦਾ ਆਸ਼ਵਾਸਨ ਹੈ।
ਔਰ ਖਾਲੀ ਅਨਾਉਂਸਮੈਂਟ ਕਰਦੇ ਆ, ਫਿਰ ਜਿਹੜੀ ਅਨਾਉਂਸਮੈਂਟ ਕੀਤੀ ਹੁੰਦੀ ਆ ਉਹਨੂੰ ਇਹ ਭੁੱਲ ਜਾਂਦੇ ਕਿ ਵੀ ਅਸੀਂ ਕੀ ਬੋਲਿਆ ਸੀ। ਉਹੀ ਗੱਲ ਫਿਰ ਦੁਬਾਰਾ ਦੁਹਰਾ ਰਹੇ ਆ ਤਿੰਨ ਸਾਲ ਤੋਂ। ਹੁਣ ਫਿਰ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ। ਔਰ ਜੇ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ ਤੇ ਉੱਥੇ ਇਹ ਵੀ ਕਿਹਾ ਗਿਆ ਕਿ ਵੀ ਅਸੀਂ ਪਿੰਡਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਰੀਹੈਬਿਲਿਟੇਟ ਕਰਾਂਗੇ ਲੋਕਾਂ ਨੂੰ ਸਾਰੇ ਪੰਜਾਬ 'ਚ ਔਰ ਡੀ ਐਡਿਕਸ਼ਨ ਸੈਂਟਰ ਖੋਲਾਂਗੇ। ਕਿੰਨੇ ਡੀ ਐਡਿਕਸ਼ਨ ਸੈਂਟਰ ਖੋਲੇ, ਕਿੰਨੇ ਲੋਕ ਉੱਥੇ ਭਰਤੀ ਨੇ, ਇਹਦੇ ਬਾਰੇ ਵੀ ਇਹਨਾਂ ਨੂੰ ਦੱਸਣਾ ਚਾਹੀਦਾ। ਬਾਰ-ਬਾਰ ਇਹ ਗੱਲਾਂ ਕੀਤੀਆਂ। ਔਰ ਇੱਥੇ ਤਾਈਂ ਇਹ ਵੀ ਕਿਹਾ ਗਿਆ ਇਹ ਕਿ ਅਸੀਂ ਸਪਲਾਈ ਚੇਨ, ਇਹ ਦੋ ਹਜ਼ਾਰ ਤੇਈ ਦੇ ਵਿੱਚ ਅਖਬਾਰਾਂ ਚੱਕ ਕੇ ਵੇਖੀਏ ਕਿ ਅਸੀਂ ਡਰੱਗ ਪੈਡਲਰ ਸਾਰੇ ਫੜ ਲਏ ਆ। ਔਰ ਜੇ ਡਰੱਗ ਪੈਡਲਰ ਫੜ ਲਏ ਤਾਂ ਸਪਲਾਈ ਚੇਨ ਤੋੜ ਦਿੱਤੀ ਆ। ਤੇ ਦੋ ਹਜ਼ਾਰ ਤੇਈ ਤੋਂ ਅੱਜ ਫੇਰ ਪੱਚੀ ਆ ਗਈ। ਦੋ ਸਾਲ 'ਚ ਜੇ ਪਹਿਲਾਂ ਇਹਨਾਂ ਨੇ ਸਪਲਾਈ ਚੇਨ ਤੋੜੀ ਸੀ ਤੇ ਅੱਜ ਪੰਜਾਬ 'ਚ ਨਸ਼ਾ ਕਿਉਂ ਵਿਕ ਰਿਹਾ, ਡਰੱਗ ਕਿਉਂ ਵਿਕ ਰਹੀ ਆ? ਔਰ ਗੱਲ ਆ ਉਹੀ ਘੁੰਮ ਘੁੰਮ ਕੇ ਗੱਲਾਂ। ਇੱਕ ਸਾਲ ਸੱਤ ਮਹੀਨੇ ਹੋ ਗਏ ਇਹਨਾਂ ਨੇ ਡੀ ਡੀ ਐਡਿਕਸ਼ਨ ਸੈਂਟਰ ਖੋਲ੍ਹਣ ਦੀ ਗੱਲ ਕੀਤੀ ਤੇ ਵਿਲੇਜ ਕਮੇਟੀਆਂ ਬਣਾਵਾਂਗੇ ਪਿੰਡਾਂ 'ਚ। ਕਿੰਨੀਆਂ ਕਮੇਟੀਆਂ ਬਣੀਆਂ? ਉਹ ਜੇ ਕੋਈ ਕਮੇਟੀ ਬਣੀ ਹੈ, ਮੈਨੂੰ ਤਾਂ ਪਤਾ ਨਹੀਂ, ਲੇਕਿਨ ਜੇ ਬਣੀ ਆ ਤੇ ਉਹਨਾਂ ਦੀ ਕੋਈ ਸਲਾਹ ਜਨਤਕ ਕਰਨੀ ਚਾਹੀਦੀ ਹੈ ਸਰਕਾਰ ਨੂੰ। ਔਰ ਜਿੱਦਣ ਦੇ ਇਹ ਦਿੱਲੀ ਤੋਂ ਵਿਹਲੇ ਹੋ ਕੇ ਆਏ ਆ ਹਾਰ ਕੇ, ਉਦੋਂ ਦਾ ਡੇਰਾ ਸਾਡੇ ਪੰਜਾਬ 'ਚ ਦਿੱਲੀ ਵਾਲੇ ਲਾਇਆ। ਪਰ ਮੈਨੂੰ ਨਹੀਂ ਪਤਾ ਕਿ ਸਾਡੇ ਮੁੱਖ ਮੰਤਰੀ ਦੀ।
ਰਾਣਾ ਸਾਹਿਬ ਜੀ, ਸਾਰੇ ਲੀਡਰ ਸਾਹਿਬਾਨ, ਸਤਿਕਾਰਯੋਗ ਪੱਤਰਕਾਰ ਭਰਾਵੋ, ਰਾਣਾ ਜੀ ਨੇ ਜਿਹੜੇ ਕਿ ਸਾਡੇ ਇੰਚਾਰਜ ਹੈ ਇਸ, ਇਸ ਹਲਕੇ ਦੀ ਚੋਣ ਦੇ, ਆਸ਼ੂ ਜੀ ਬੈਠੇ ਹੈ, ਅੱਜ ਨਸ਼ਿਆਂ ਬਾਰੇ ਚ ਗੱਲ ਕੀਤੀ ਹੈ। ਮੈਂ ਕਿਸੇ ਨਾਲ ਪਿੰਡ 'ਚ ਗੱਲ ਕਰ ਬੈਠਿਆ, ਮੈਂ ਕਿਹਾ ਯਾਰ ਇਹ ਨਸ਼ਿਆਂ ਬਾਰੇ 'ਚ ਕਿਆ ਭਗਵੰਤ ਮਾਨ ਨੇ ਚਲਾਤਾ ਆਹ ਯੁੱਧ ਕਿਹੜਾ ਨਸ਼ਿਆਂ ਦੇ ਵਿਰੁੱਧ। ਉਹ ਮੈਨੂੰ ਕਹਿੰਦਾ ਯਾਰ ਮੂਰਖ ਤਾਂ ਅਸੀਂ ਹੈ ਪੰਜਾਬ ਦੇ ਲੋਕ, ਜਿਹੜਾ ਬੰਦਾ ਆਪਣੀ ਮਾਂ ਦੀ ਸਹੁੰ ਖਾ ਕੇ ਸ਼ਰਾਬ ਨਹੀਂ ਛੱਡ ਸਕਿਆ ਤੇ ਝੂਠੇ ਝੂਠੀ ਸਹੁੰ ਖਾ ਕੇ ਮਾਂ ਦੀ ਸ਼ਰਾਬ ਛੱਡਣੀ ਉਹ ਨਹੀਂ ਸੀ ਨਾ ਛੱਡੀ ਹੈ, ਚੌਥੇ ਦਿਨ ਕਿਤੇ ਨਾ ਕਿਤੇ ਗਿਰ ਗਿਰ ਕੇ ਕਿਸੇ ਨਾ ਕਿਸੇ ਲੜ ਕੇ ਉਹਨੂੰ ਚੱਕ ਕੇ ਲਿਆਉਂਦੇ ਹੈ, ਉਸ ਬੰਦੇ ਤੋਂ ਉਮੀਦ ਹੀ ਨਹੀਂ ਰੱਖੀ ਜਾ ਸਕਦੀ ਵੀ ਉਹ ਨਸ਼ੇ ਖਤਮ ਕਰ ਦੇਗਾ। ਤੁਸੀਂ ਇਹ ਦੇਖੋ, ਕਿ ਆ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਇਹ ਅਸਲ ਦੇ ਵਿੱਚ ਭਗਵੰਤ ਮਾਨ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ, ਕੇਜਰੀਵਾਲ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ। ਆ ਤੁਸੀਂ, ਮੈਂ ਪਰਸੋਂ ਕਦੇ ਮੈਨੂੰ ਆਉਂਦੇ ਅਖਬਾਰ ਦਿਖਾ ਰਹੇ ਸੀ, ਫੁੱਲ ਪੇਜ, ਸਾਰੇ ਅਖਬਾਰਾਂ ਦੇ ਮੂਹਰਲੇ ਮੂਹਰਲਾ ਪੇਜ ਕਿਆ ਹੈ? ਯੁੱਧ ਨਸ਼ਿਆਂ ਦੇ ਵਿਰੁੱਧ ਤੇ ਭਗਵੰਤ ਮਾਨ ਦੀ ਐਡ। ਹਰ ਜਗ੍ਹਾ ਫੋਟੋ, ਹਰ ਜਗ੍ਹਾ ਫੋਟੋ, ਹਰ ਜਗ੍ਹਾ ਫੋਟੋ। ਕਿੰਨੀਆਂ ਕੁ ਫੋਟੋਆਂ ਦਾ ਚਾਅ ਹੈ। ਉਹ ਪ- ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਉਹਦੇ ਤੇ ਲਾਈ ਸੀ, ਉਹ ਜਿਹੜੀ ਆਉਂਦੀ ਆ ਐਂਬੂਲੈਂਸ ਤੇ, ਹਾਂ, ਇੱਕ ਸੌ ਅੱਠ ਤੇ। ਇਹ ਭਗਵੰਤ ਮਾਨ ਨੇ ਖਟੀਆ ਖੜੀ ਕਰ ਰੱਖੀ ਉਹਦੀ ਆ, ਹੁਣ ਆਪ ਹਰ ਜਗ੍ਹਾ ਹੀ ਲਾਈ ਵੀ ਹੈ। ਹੁਣ ਆਹ ਲੋਕ ਮਾਂਜਣਗੇ ਇਹਨੂੰ, ਜਿਹੜੀ ਪਤੀਲਿਆਂ ਪਰ ਲੱਗੇਗੀ ਇਹਦੀ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਦੇ ਖਿਲਾਫ ਕੁਝ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ, ਕੋਈ ਸਾਰਥਕ ਮੁਹਿੰਮ ਨਹੀਂ ਚੱਲ ਰਹੀ। ਤਿੰਨ ਚਾਰ ਵਾਰ ਮੁਹਿੰਮ ਚਲਾ ਕੇ ਫੇਲ ਹੋ ਚੁੱਕੇ ਹੈ। ਦਿੱਲੀ ਦੇ ਇਲੈਕਸ਼ਨ ਸੀਗੇ, ਮੈਨੂੰ ਕਹਿੰਦੇ ਜੀ ਲੋਕਾਂ ਲੋਕ ਕਿਸੇ ਨੇ ਦਿੱਲੀ ਪੁੱਛ ਲਿਆ, ਕਹਿੰਦੇ ਜੀ ਇਹਦਾ ਕਿਆ ਬਣੇਗਾ ਆਮ ਆਦਮੀ ਪਾਰਟੀ ਦਾ? ਮੈਂ ਕਿਹਾ ਅੱਗੇ ਚੱਲ ਰਹੀ ਹੈ, ਜੇ ਰਿਜ਼ਲਟ ਨਹੀਂ ਸੀ ਆਇਆ। ਕਹਿੰਦੀ ਅੱਗੇ ਚੱਲ ਰਹੀ? ਮੈਂ ਕਿਹਾ ਹਾਂ, ਪਿੱਛੇ ਪਿੱਛੇ ਲੋਕ ਦਿੱਲੀ ਦੇ ਡਾਂਗਾ ਲੈ ਕੇ ਪਏ ਹੋਏ ਆ, ਅਰੇ ਅੱਗੇ ਅੱਗੇ ਭੱਜ ਰਹੇ ਆ। ਸੋ ਉਹਨਾਂ ਨੇ ਤਾਂ ਉੱਥੇ ਦੇ ਡਾਂਗਾ ਮਾਰ ਕੇ ਭਜਾ ਕੇ ਇੱਧਰ ਭੇਜਤੇ, ਤੇ ਪੰਜਾਬ ਦੇ ਵਿੱਚ ਹੁਣ ਆਹ ਨਵੇਂ ਨਵੇਂ ਡਰਾਮੇ ਕਰਕੇ ਯੁੱਧ ਨਸ਼ਿਆਂ ਦੇ ਵਿਰੁੱਧ, ਫੂਕ ਦੇਖੋ ਕਿਸ ਤਰ੍ਹਾਂ ਨਿਕਲਦੀ ਹੈ। ਉਧਰ ਨਸ਼ਿਆਂ ਦੇ ਵਿਰੁੱਧ ਕਹਿੰਦੇ ਜੀ ਸਾਡਾ ਸੰਘਰਸ਼ ਚੱਲ ਰਿਹਾ, ਤੇ ਉਧਰ ਸਾਡੇ ਛੱਬੀ ਸਤਾਈ ਬੰਦੇ ਗਰੀਬ ਪਰਿਵਾਰਾਂ ਦੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ? ਸਾਰੇ ਗਰੀਬ ਪਰਿਵਾਰਾਂ ਦੇ, ਕਿਉਂਕਿ ਗਰੀਬ ਇਹ ਆ ਦੇਸੀ ਸ਼ਰਾਬ ਪੀਂਦਾ ਹੈ, ਜਿਹੜੀ ਇਹ ਨਕ- ਨਕਲੀ ਵੇਚਦੇ ਆ ਸਾਰੇ ਜਾਣੇ, ਇਹਨਾਂ ਦੇ ਲੀਡਰ ਮਿਲ ਕੇ ਵਿੱਚੇ ਭਗਵੰਤ ਮਾਨ ਸਾਰੇ ਜਾਣੇ, ਤਾਂ ਸਤਾਈ ਬੰਦੇ ਮਰ ਗਏ। ਆ ਤਿੰਨ ਬੰਦੇ ਹੁਣੇ ਲੁਧਿਆਣੇ 'ਚ ਮਰੇ ਆ। ਤਾਂ ਪਹਿਲਾਂ ਤਾਂ ਭਗਵੰਤ ਮਾਨ ਕਹਿੰਦਾ ਸੀ ਕਿ ਜੀ ਫਿਰ ਮੁੱਖ ਮੰਤਰੀ ਜ਼ਿੰਮੇਵਾਰ ਕਿਉਂ ਨਹੀਂ ਹੈ? ਫਿਰ ਉਹ ਆਪਣੀ ਗੱਲ ਪਰੇ ਆ ਜਾਵੇ ਕਿ ਹੁਣ ਪਰਚਾ ਦਰਜ ਕਰੇ ਜ਼ਿੰਮੇਵਾਰ ਫਾਈਨਾਂਸ ਮਿਨਿਸਟਰ ਤੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ ਦੀ ਧੱਜੀਆਂ ਉੱਡ ਰਹੀਆਂ ਤੇ ਕਿਸ ਤਰ੍ਹਾਂ ਨਕਲੀ ਸ਼ਰਾਬ ਵਿਕ ਰਹੀ ਹੈ, ਜ਼ਿੰਮੇਵਾਰੀ ਕਿਉਂ ਨਹੀਂ ਚੱਕਦੇ ਹੁਣ? ਜਦੋਂ ਆਪੋਜੀਸ਼ਨ ਸੀ ਜਦ ਗੱਲਾਂ ਬੜੀਆਂ ਹੁੰਦੀਆਂ ਸੀ, ਤੁਰਲੇ ਵਾਲੀ ਪੱਗ ਬੰਨ੍ਹ ਕੇ, ਭਗਤ ਸਿੰਘ ਵਾਲੀ ਬੰਨ੍ਹ ਕੇ, ਹੁਣ ਪੱਗ ਵੀ ਬਦਲ ਲਈ ਤੇ ਇਨਕਲਾਬ ਵੀ ਕਿਤੇ ਗਿਆ ਤੇ ਟੋਟਲ ਪੈਸਾ ਇੱਥੇ ਤੱਕ ਕਿ ਆਸ਼ੂ ਜੀ ਦੀ ਇਲੈਕਸ਼ਨ ਚੱਲ ਰਹੀ ਹੈ, ਇੱਥੇ ਇਹਨਾਂ ਨੇ ਨਸ਼ਾ ਵੇਚਣਾ ਵੰਡਣਾ ਸ਼ੁਰੂ ਕਰਤਾ, ਇੱਥੇ ਇਹਨਾਂ ਨੇ ਸ਼ਰਾਬ ਵੰਡਣੀ ਸ਼ੁਰੂ ਕਰਤੀ, ਇੱਥੇ ਇਹਨਾਂ ਨੇ ਪੈਸਾ ਵੰਡਣਾ ਸ਼ੁਰੂ ਕਰਤਾ। ਗੁਰਦੁਆਰੇ ਮੰਦਰਾਂ ਨੂੰ ਹਰ ਜਗ੍ਹਾ, ਠੀਕ ਹੈ ਭਾਈ ਤੇਰੇ ਕੋਲ ਜ਼ਿਆਦਾ ਪੈਸਾ ਹੈ, ਅੱਜ ਤੱਕ ਦੇ ਦਿੰਦਾ ਤੂੰ, ਲੇਕਿਨ ਨਸ਼ਿਆਂ ਦੇ ਸਿਰ ਤੇ ਖੜੀ ਕਰਕੇ ਇਲੈਕਸ਼ਨ ਨੂੰ ਜਿੱਤਣ ਦੀ ਕੋਸ਼ਿਸ਼ ਕਰ ਰਹੇ, ਸ਼ਰਾਬ ਵੰਡ ਰਹੇ, ਨਸ਼ੇ ਵੰਡ ਰਹੇ, ਹਰ ਤਰ੍ਹਾਂ ਦਾ ਨਸ਼ਾ ਵੰਡ ਰਹੇ।
ਸੋ ਅੱਜ ਪੰਜਾਬ ਦੇ ਵਿੱਚ ਦੁੱਖ ਉਹੀ ਖੜਾ ਹੈ ਔਰ ਦੂਣਾ ਚੌਣਾ ਹੋ ਗਿਆ ਹੈ ਕਿ ਹਰ ਗਲੀ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ ਹੈ। ਇਹਨਾਂ ਦਾ ਆਪਣਾ ਐਮਐਲਏ ਕਮਰ ਕਿਆਲ ਦਾ ਨਾਮ, ਅੰਮ੍ਰਿਤਸਰ ਵਾਲਾ ਕੰਵਰ ਵਿਜੇ ਪ੍ਰਤਾਪ ਸਿੰਘ, ਉਸ ਤੇ ਸੁਣ ਲਓ ਨਾ, ਉਹ ਕਹਿੰਦਾ ਜੀ ਡੀਆਈਜੀ ਇਨਵੋਲਵ ਹੈ, ਫਿਰ ਉਹਨੂੰ ਫੜਦੇ ਕਾਤੇ ਨਹੀਂ?
ਕੁੰਵਰ ਵਿਜੇ ਪ੍ਰਤਾਪ।
ਉਸ ਤੇ ਸੁਣੋ ਕਿ ਜੀ ਪੁਲਿਸ ਇਨਵੋਲਵ ਹੈ, ਫਿਰ ਫੜਦੇ ਕਾਤੇ ਨਹੀਂ? ਘਰ ਕਹਿੰਦੇ ਅਸੀਂ ਢਾਹ ਰਹੇ ਹਾਂ, ਘਰ ਉਹਦਾ ਢਾਉਂਦੇ ਆ ਜਿਹੜਾ ਨਜਾਇਜ਼ ਕਬਜ਼ਾ, ਤੇ ਖਬਰ ਲਾਉਂਦੇ ਆ ਕਿ ਜੀ ਨਸ਼ਿਆਂ ਵਾਲੇ ਦਾ ਢਾਹ ਤਾ। ਪ੍ਰੋਵੀਜ਼ਨ ਹੀ ਨਹੀਂ ਹੈ ਕਾਨੂੰਨ ਦੇ ਵਿੱਚ ਕੋਈ ਕਿ ਜੀ ਤੁਸੀਂ ਕਿਸੇ ਨਸ਼ੇ ਵਾਲੇ ਨੂੰ ਫੜੋ ਔਰ ਉਹਦਾ ਘਰ ਢਾਹ ਆਓ। ਕੋਈ ਸਿਸਟਮ ਹੈ, ਕਾਨੂੰਨ ਦੇ ਨਾਲ ਚੱਲਦਾ ਹੈ ਦੇਸ਼, ਕੋਰਟ 'ਚੋਂ ਪਰਮਿਸ਼ਨ ਲੈਣੀ ਪੈਂਦੀ ਹੈ। ਅੱਜ ਤੱਕ ਦਿਖਾਵੇ ਜੇ ਕਿਸੇ ਇੱਕ ਦੀ ਵੀ ਲਈ ਘਰ ਢਾਉਣ ਦੀ, ਇੱਕ ਦੀ ਵੀ ਕਿਸੇ ਦੀ ਪ੍ਰਾਪਰਟੀ ਜ਼ਬਤ ਕੀਤੀ ਇਹਨਾਂ ਨੇ। ਲੇਕਿਨ ਸਾਰਾ ਡਰਾਮਾ ਨਸ਼ਿਆਂ ਦੇ ਨਾਂ ਤੇ ਚੱਲ ਰਿਹਾ ਹੈ ਤੇ ਲੋਕਾਂ ਦਾ ਬੇਵਕੂਫ ਬਣਾ ਰਹੇ, ਜਿਹੜੇ ਮੁੱਦੇ ਆ ਉਹਨਾਂ ਤੋਂ ਭਟਕਾਉਣ ਦੀ ਕੋਸ਼ਿਸ਼ ਹੈ ਤੇ ਹਰ ਜਗ੍ਹਾ ਆਪਣੀ ਮਸ਼ਹੂਰੀ ਲਾ ਰਹੇ ਹੈ। ਇਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਅਸੀਂ ਇਹਨਾਂ ਨੂੰ ਕਹਿੰਦੇ ਕਲੀਨ ਹੋ ਕੇ ਆਓ, ਸਾਹਮਣੇ ਆਓ, ਦਿਖਾਓ ਨਸ਼ਾ ਕਿੱਥੇ ਖਤਮ ਹੋਇਆ। ਅੱਜ ਅਖਬਾਰ 'ਚ ਲਾਤਾ ਜੀ ਨੜਿਨਵੇਂ ਪਰਸੈਂਟ ਨਸ਼ਾ ਖਤਮ ਕਰਤਾ। ਕੱਲ੍ਹ ਨੂੰ ਕੋਈ ਮਰ ਗਿਆ, ਤੁਸੀਂ ਜ਼ਿੰਮੇਵਾਰੀ ਚੱਕੋਗੇ? ਆ ਹੁਣ ਹਰ ਪਿੰਡ ਦੇ ਵਿੱਚ ਮੇਰੇ ਨਾਲੇ ਆ ਜਾਓ ਤੁਸੀਂ, ਮੈਂ ਮੋਬਾਈਲ ਤੇ ਮੰਗਾ ਕੇ ਦਿਖਾਣਾ ਤੁਹਾਨੂੰ ਨਸ਼ਾ ਲੋਕ ਮੰਗਾ ਰਹੇ ਤੇ ਲੋਕ ਪੀ ਰਹੇ, ਸਾਡੇ ਨੌਜਵਾਨ ਮਰ ਰਹੇ, ਤੇ ਇਹ ਸਿਰਫ ਮਸ਼ਹੂਰੀ ਆ ਡਰਾਮੇਬਾਜ਼ੀ ਦੀ ਸਰਕਾਰ ਚੱਲ ਰਹੀ ਹੈ। ਸੋ ਅੱਜ ਅਸੀਂ ਤੁਸੀਂ ਇਹ ਤਾਂ ਸੁਣਿਆ ਹੋਣਾ ਕਿ ਸਰਕਾਰ ਵੱਲ ਨੂੰ ਲੋਕ ਭੱਜਦੇ ਆ, ਲੇਕਿਨ ਇਸ ਇਲੈਕਸ਼ਨ 'ਚ ਖਾਸ ਤੌਰ ਤੇ ਦੇਖਣ ਨੂੰ ਮਿਲਿਆ ਕਿ ਸਰਕਾਰ ਵੱਲੋਂ ਲੋਕ ਭੱਜਦੇ ਆ ਤੇ ਕਾਂਗਰਸ ਪਾਰਟੀ ਦੇ ਵਿੱਚ ਹਰ ਰੋਜ਼ ਵੱਡੇ ਪੱਧਰ ਦਾ ਔਰ ਵੱਡੇ ਦਿੱਗਜ ਨੇਤਾਵਾਂ ਦਾ ਜਿਹੜੇ ਰਾਤ ਵਾਲੇ ਆ ਉਹਨਾਂ ਦਾ ਵਾਧਾ ਹੋ ਰਿਹਾ। ਲੋਕ ਆਮ ਆਦਮੀ ਪਾਰਟੀ ਤੇ ਬੀਜੇਪੀ ਨੂੰ ਛੱਡ ਕੇ ਵੱਡੇ ਵੱਡੇ ਲੀਡਰ ਉਹਨਾਂ ਦੇ ਆ ਰਹੇ ਆ। ਪਰਸੋਂ ਅਸੀਂ ਤੁਹਾਨੂੰ ਇਹਨਾਂ ਦੇ ਮੌਜੂਦਾ ਐਮਸੀ ਜਿਹੜੇ ਛੱਡ ਕੇ ਆਏ ਉਹਨਾਂ ਨੂੰ ਮਿਲਾਇਆ ਸੀ। ਅੱਜ ਅਸੀਂ ਹੋਰ ਵੀ ਵੱਡੇ ਪੱਧਰ ਦੇ ਲੀਡਰ ਹੈ ਜਿਹੜੇ ਉਹਨਾਂ ਨੂੰ ਮਿਲਾ ਰਹੇ ਹਾਂ, ਜਿਹੜੇ ਕਿ ਉਹਨਾਂ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ 'ਚ ਦੁਬਾਰੇ ਸ਼ਾਮਲ ਹੋ ਰਹੇ ਹੈ। ਸੋ ਮੈਂ ਸਵਾਗਤ ਕਰਦਾ ਰਾਣਾ ਜੀ ਦੀ ਇਜਾਜ਼ਤ ਦੇ ਨਾਲ ਕਮਲਜੀਤ ਸਿੰਘ ਜੀ, ਸਾਡੇ ਕੜਵਲ ਸਾਹਿਬ, ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ, ਚਲਾ ਕੇ ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਭਾਜੜਾਂ ਪੈਣੀਆਂ।
ਸਰ, ਇਸ ਤੋਂ ਪਹਿਲਾਂ ਇੱਕ ਕੁਐਸਚਨ ਹੈ, ਜੋ ਤੁਸੀਂ ਹੁਣੇ ਐਲੀਗੇਸ਼ਨ ਲਗਾਇਆ ਹੈ ਕਿ ਵੈਸਟ ਕਨਸਟੀਟਿਊਂਸੀ 'ਚ ਨਸ਼ਾ ਵੇਚ ਰਹੇ ਹੈ, ਦਾਰੂ ਵੇਚ ਰਹੇ, ਤੁਸੀਂ ਆਪ ਕਹਿ ਰਹੇ ਹੋ ਉਹਦੇ ਵੰਡ ਰਹੇ ਹੈ।
ਨਸ਼ਾ ਵੇਚ ਨਹੀਂ ਰਹੇ, ਵੰਡ ਰਹੇ ਹੈ।
ਸੋ ਕੋਈ ਪ੍ਰੂਫ ਜਾਂ ਕੋਈ ਕੰਪਲੇਂਟ ਇਹਦੀ ਤੁਹਾਡੇ ਵੱਲੋਂ ਕੋਈ ਹੋਏਗੀ?
ਪ੍ਰੂਫ ਇਹਨਾਂ ਚੀਜ਼ਾਂ ਦਾ ਕਿਹੜਾ ਹੁੰਦਾ ਬੀਬਾ ਜੀ?
ਨਹੀਂ, ਫਿਰ ਤੁਸੀਂ ਸਰ ਐਲੀਗੇਸ਼ਨ ਲਗਾ ਰਹੇ ਹੋ, ਕੋਈ ਕੋਈ ਇਹਦੀ ਕੰਪਲੇਂਟ ਕਰ ਰਹੇ ਹੋਵੋਗੇ ਨਾ?
ਇਹ ਇੱਕ ਗੱਲ ਇਹ ਹੈ ਕਿ ਲੋਕ ਸਾਨੂੰ ਦੱਸਦੇ ਹੈ ਕਿ ਜੀ ਇਹਨਾਂ ਦੇ ਨਸ਼ੇ ਆਉਣ ਲੱਗ ਗਏ, ਇਹਨਾਂ ਦੀਆਂ ਸ਼ਰਾਬਾਂ ਆਉਣ ਲੱਗ ਗਈਆਂ, ਇਹ ਪੈਸੇ ਵੰਡ ਰਹੇ। ਤੁਸੀਂ ਆਪ ਚਲੇ ਜਾਓ, ਪਤਾ ਕਰੋ ਕਿੰਨੀਆਂ ਸੰਸਥਾਵਾਂ ਨੂੰ ਪੈਸੇ ਦੇ ਚੁੱਕੇ ਹੈ
ਸੰਸਥਾਵਾਂ ਨੂੰ ਪੈਸਾ।
ਫॉर VOTING। ਵੋਟਾਂ ਵਾਸਤੇ ਪੈਸੇ ਦੇ ਰਹੇ ਨਾ, ਕਿਹੜੇ ਕੋਈ ਸਰਕਾਰੀ ਫੰਡ ਦੇ ਰਹੇ, ਉਹ ਆਪਣੇ ਪੈਸੇ ਜੋ ਦੇ ਰਿਹਾ ਕਿਸੇ ਕਿਸੇ ਕੋਈ ਸੰਸਥਾ ਬਣਾ ਕੇ। ਅੱਜ ਤੱਕ ਕਿੱਥੇ ਕਿੱਥੇ ਸੀ ਜੀ? ਕਿਉਂ ਨਹੀਂ ਦਿੱਤੇ ਅੱਜ ਤੱਕ? ਅੱਜ ਤੱਕ ਕਿਉਂ ਸੀ? ਕਾਂਗਰਸ ਵੱਲੋਂ ਇਲੈਕਸ਼ਨ ਵੀ ਲੜਿਆ, ਕਾਂਗਰਸ ਦੇ ਹਲਕਾ ਇੰਚਾਰਜ ਸੀ, ਫਿਰ ਆਮ ਆਦਮੀ ਪਾਰਟੀ 'ਚ ਗਏ, ਲੇਕਿਨ ਅੱਜ ਉਹ ਆਪਣੇ ਘਰ ਵਾਪਸੀ ਕਰ ਰਹੇ ਆਪਣੇ ਸਾਥੀਆਂ ਦੇ ਨਾਲ। ਉਹਨਾਂ ਦੇ ਸਾਥੀਆਂ ਦੇ ਨਾਮ ਸਰਦਾਰ ਗੁਰਪ੍ਰੀਤ ਸਿੰਘ ਜੀ, ਗੋਪੀ ਗਿੱਲ, ਇਹ ਪਹਿਲਾਂ ਐਮਸੀ ਰਹੇ ਹੈ, ਐਕਸ ਐਮਸੀ ਹੈ। ਇਸ ਦੇ ਨਾਲ ਰਣਜੀਤ ਸਿੰਘ ਜੀ, ਉਹ ਵੀ ਇਹ ਵੀ ਐਕਸ ਐਮਸੀ ਹੈ। ਸਨੀ ਦੁਰਗਾ ਜੀ, ਇਹ ਆਮ ਆਦਮੀ ਪਾਰਟੀ ਦੇ ਸਰਗਰਮ ਲੀਡਰ ਹੈ। ਇਸ ਤੋਂ ਇਲਾਵਾ ਦਵਿੰਦਰ ਸਿੰਘ ਵਾਲੀਆ ਜੀ, ਐਕਸ ਬਲਾਕ ਪ੍ਰੈਜ਼ੀਡੈਂਟ, ਤੇ ਮਨੀ ਮਨਿੰਦਰ ਸਿੰਘ ਮਨੀ, ਆਮ ਆਦਮੀ ਪਾਰਟੀ ਦੇ ਜਿਹੜੇ ਸਰਗਰਮ ਵਰਕਰ ਹੈ, ਉਹ ਅੱਜ ਹੋਰ ਵੀ ਸਾਰੀ ਲਿਸਟ ਬਣੇ ਦੇ ਦਿਓ। ਸੁਖਵਿੰਦਰ ਸਿੰਘ ਹੈਪੀ ਕੋਚਰ ਜੀ, ਵਾਰਡ ਇੰਚਾਰਜ ਹੈ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਹੈ। ਬਹੁਤ ਬਹੁਤ ਵਧਾਈ ਹੋਵੇ ਸਾਡੇ ਇੰਚਾਰਜ ਰਾਣਾ ਰਾਣਾ ਜੀ ਨੂੰ ਤੇ ਸਾਡੇ ਉਮੀਦਵਾਰ ਆਸ਼ੂ ਭਾਰਤ ਭੂਸ਼ਣ ਆਸ਼ੀ ਜੀ ਨੂੰ ਕਿ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ। ਤੇ ਮੈਂ ਸਵਾਗਤ ਕਰਦਾ ਸਾਰੇ ਆਮ ਆਦਮੀ ਪਾਰਟੀ ਤੋਂ ਦੁਖੀ ਹੋ ਕੇ, ਉਹਨਾਂ ਦੀਆਂ ਨੀਤੀਆਂ ਤੋਂ ਤੰਗ ਹੋ ਕੇ, ਉਹਨਾਂ ਦੀ ਡਰਾਮੇਬਾਜ਼ੀ ਤੋਂ ਤੰਗ ਹੋ ਕੇ, ਉਹਨਾਂ ਦੀ ਕਰਪਸ਼ਨ ਤੋਂ ਤੰਗ ਹੋ ਕੇ, ਪੰਜਾਬ ਦੀ ਲਾਅ ਐਂਡ ਆਰਡਰ ਜਿਹੜੀ ਸਥਿਤੀ ਖਰਾਬ ਹੋਈ ਹੈ ਉਸ ਤੋਂ ਤੰਗ ਹੋ ਕੇ, ਜਿਹੜੇ ਇੱਥੇ ਬੁਰਛਾਗਰਦੀ ਹੋ ਰਹੀ, ਗੋਲੀਆਂ ਚੱਲਦੀਆਂ, ਜਿਹੜੇ ਇੱਥੇ ਫਿਰੌਤੀਆਂ ਲੁਧਿਆਣੇ ਦੇ ਵਿੱਚ ਮੰਗੀਆਂ ਜਾ ਰਹੀਆਂ, ਉਸ ਤੋਂ ਤੰਗ ਹੋ ਕੇ ਜਿਹੜੇ ਲੀਡਰ ਕਾਂਗਰਸ ਪਾਰਟੀ ਚ ਆਏ ਹੈ, ਮੈਂ ਇਹਨਾਂ ਦਾ ਪਾਰਟੀ ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਤੇ ਇਸ ਤੋਂ ਪਹਿਲਾਂ ਕਿ ਕੜਵਲ ਜੀ ਵੀ ਤੁਹਾਨੂੰ ਦੋ ਸ਼ਬਦ ਕਹਿਣ, ਪਹਿਲਾਂ ਮੈਂ ਰਾਣਾ ਜੀ ਨੂੰ।